ਹਾਂਜੀ ਸੋਹਣਿਓ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ 'ਚ ਜਿਹੜੀ ਆਪਣੀ ਗੱਲ ਹੋਣੀ ਆ, ਇੱਕ ਤਾਂ ਹੋਣੀ ਆ 855 ਜਿਹੜਾ protek ਆ, ਉਹਦੀ ਲਾਂਚਿੰਗ ਬਾਰੇ। ਪੈਨ ਇੰਡੀਆ ਉਹ ਲਾਂਚ ਕਦੋਂ ਹੋ ਰਿਹਾ, ਜਿਹੜੀ ਆਪਣੀ ਨੇਬਰਿੰਗ ਸਟੇਟ ਆ ਹਰਿਆਣਾ, ਉਹਦੇ 'ਚ ਲਾਂਚ ਕਦੋਂ ਹੋ ਰਿਹਾ। ਅਗਲੀ ਗੱਲ ਆਪਾਂ ਕਰਾਂਗੇ ਵੀ ਸਵਰਾਜ ਦੇ ਜਿਹੜੇ ਨਵੇਂ ਪ੍ਰੋਜੈਕਟ ਨੇ ਉਹ ਕਿਹੜੇ ਆ ਰਹੇ ਨੇ। 69 ਨਵਾਂ ਬਣਾ ਰਹੇ ਨੇ, ਉਹ ਤੇ ਸ਼ੀਟ ਮੈਟਲ ਕਿਹੜਾ ਲਾਉਣਗੇ, ਉਹ ਕਿੰਨੀ HP ਦਾ ਹੋਊਗਾ, ਉਹਦੇ 'ਚ ਕੀ ਕੀ ਚੇਂਜਸ ਹੋਣਗੀਆਂ, ਜਿੰਨਾ ਕੁ ਮੈਨੂੰ ਪਤਾ ਲੱਗਦਾ। ਠੀਕ ਆ ਜੀ, ਅੱਗੇ ਆਪਾਂ ਇੱਕ ਦੋ ਹੋਰ ਗੱਲਾਂ ਕਰਾਂਗੇ ਵੀ ਜਿਹੜਾ ਨੀਲੇ ਪੀਲੇ ਜੇ ਰੰਗ ਕਰੀ ਜਾਂਦੇ ਨੇ। ਨਹੀਂ ਸੋ ਆਜੋ ਵੀਡੀਓ 'ਚ ਆਪਾਂ ਵਿਸਥਾਰ ਨਾਲ ਗੱਲ ਕਰਦੇ ਹਾਂ। ਹਾਂਜੀ ਗੱਭਰੂ, ਸਤਿ ਸ਼੍ਰੀ ਅਕਾਲ ਜੀ। ਬ੍ਰਦਰ, Swaraj 855 protek ਨੇ ਡੀਲਰਾਂ ਦੇ ਰੋਣੇ ਧੋਣੇ ਧੋਤੇ, ਦੁੱਖ ਤੋੜਤੇ, ਕਿਉਂਕਿ ਸਵਰਾਜ ਇੱਕ ਇਹੋ ਜਿਹਾ ਟਰੈਕਟਰ ਆ ਜਿਹਦੇ ਚੋਂ ਮਾਰਜਨ ਸਾਰਿਆਂ ਨੂੰ ਪਤਲਾ। Not only Swaraj, ਜਿਹੜਾ ਵੀ ਪ੍ਰੋਡਕਟ ਜ਼ਿਆਦਾ ਵਿਕਦਾ, ਚਾਹੇ ਉਹ ਕਾਰ ਆ, ਚਾਹੇ ਉਹ ਟਰੈਕਟਰ ਆ, ਚਾਹੇ ਉਹ ਮੋਟਰਸਾਈਕਲ ਆ, ਉਹਦੇ 'ਚ ਕੰਪਨੀ ਦੀਆਂ ਪਾਲਿਸੀਜ਼ ਇਦਾਂ ਬਣ ਜਾਂਦੀਆਂ ਨੇ, ਜ਼ਿਆਦਾ ਵਿਕਣ ਵਾਲੀ ਚੀਜ਼ ਦਾ ਰੇਟ ਨੰਗਾ ਹੁੰਦਾ ਜਾਂਦਾ। ਇਹ ਮੈਂ ਸੱਚਾਈ ਦੱਸ ਰਿਹਾ, ਕਿ ਵਿਸ਼ਵਾਸ ਨਹੀਂ ਕਰਨਾ ਕੋਈ ਚੱਕਰ ਨਹੀਂ। ਉਹਦਾ ਰੇਟ ਨੰਗਾ ਹੁੰਦਾ ਜਾਂਦਾ, ਕੰਪਨੀ ਦਾ ਲਾਲਚ ਵੱਧਦਾ ਜਾਂਦਾ ਵੀ ਸਾਡਾ ਪ੍ਰੋਡਕਟ ਹੋਰ ਜ਼ਿਆਦਾ ਵਿਕੇ। ਕੰਪਨੀ ਦੀਆਂ ਮੈਂ ਤੁਹਾਨੂੰ ਪਾਲਿਸੀਆਂ ਦੱਸਾਂ, ਟਰੈਕਟਰ ਵਾਲੀਆਂ ਕੰਪਨੀਆਂ ਦੇ ਪਤਾ ਕੀ ਕਹਿੰਦੀਆਂ ਨੇ? 10,000 ਰੁਪਇਆ ਕਮਾ ਲਿਆ ਆਪਣੇ ਟਰੈਕਟਰ ਸੇ, ਬਾਲੇ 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 ਬਾਲੇ, ਇਤਨੇ ਪੈਸੇ ਕਿਆ ਕਰੋਗੇ ਇਤਨੇ ਕਾ? ਕੰਪਨੀਆਂ ਦੀ ਇਹ ਹਦਾਇਤ ਆ ਵੀ 5-10 ਹਜ਼ਾਰ ਤੇ ਟਰੈਕਟਰ ਵੇਚੋ। 5-10 ਹਜ਼ਾਰ ਤੇ ਡੀਲਰ ਵੱਜੂਗਾ, ਭਾਂਡੇ ਵਿਕ ਜਾਣਗੇ 5-7 ਦਿਨ ਚ। ਐਨੀਵੇਜ਼, ਗੱਲ ਹੋਰ ਆਪਾਂ ਰੂਟ ਲੈ ਗਏ ਸੀ। protek ਆ ਜਿਹੜਾ, ਉਹਨੇ ਡੀਲਰਾਂ ਦੇ ਦੁੱਖ ਸੁੱਖ ਧੋਤੇ, ਦੋ ਪੈਸੇ ਕਮਾਏ ਡੀਲਰਾਂ ਨੇ, ਕੋਈ ਦੋ ਰਾਵਾਂ ਨਹੀਂ, ਪਰ ਉਹਦੇ ਨਾਲ ਨੁਕਸਾਨ ਵੀ ਹੋ ਗਿਆ। 20-20, 25-25 ਟਰੈਕਟਰਾਂ ਦਾ ਹਰੇਕ ਦਾ ਨੁਕਸਾਨ ਹੋ ਗਿਆ, ਕਿਉਂਕਿ ਟਰੈਕਟਰ ਮਿਲ ਨਹੀਂ ਪਾਇਆ। ਇਹਨਾਂ ਦੀ ਜਿਹੜੀ ਲਾਂਚਿੰਗ ਦੀ ਜਰਾ ਜੇ ਹੁਣ ਆਪਾਂ ਗੱਲ ਕਰੀਏ, ਇਹਨਾਂ ਦਾ ਸੀ ਕਿ ਆਪਾਂ ਨਵੰਬਰ 'ਚ ਪੈਨ ਇੰਡੀਆ ਲਾਂਚ ਕਰ ਦਾਂਗੇ। ਪੈਨ ਇੰਡੀਆ ਦਾ ਸਾਲਾ ਕੀ ਟੱਟੂ ਲਾਂਚ ਹੋਣਾ ਸੀ, ਜਿਹੜੇ ਆਪਣੇ ਨੇਬਰਿੰਗ ਸਟੇਟਸ ਨੇ ਉਹਨਾਂ ਦੇ ਵਿੱਚ ਵੀ ਇਹ ਲਾਂਚ ਨਹੀਂ ਕਰ ਪਾਏ। ਹੁਣ ਪੰਜਾਬ ਦਾ ਜਿਹੜਾ ਸੀਜ਼ਨ ਆ ਖਤਮ ਹੋ ਗਿਆ ਆਲਮੋਸਟ, ਜਿੰਨੇ ਟਰੈਕਟਰ ਜ਼ਿਆਦਾ ਬਹੁਤਾਤ ਚ ਵਿਕਣੇ ਸੀ ਉਹ ਵਿਕ ਲਏ। ਟਰੈਕਟਰ ਹੁਣ ਵੀ protek booking ਤੇ ਹੀ ਆ, ਇਹ ਨਹੀਂ, ਪਰ ਜਿਹੜਾ ਪ੍ਰੈਸ਼ਰ ਆ ਉਹ ਘਟ ਗਿਆ। ਹੁਣ ਵੀ ਹਰੇਕ ਡੀਲਰ 15, ਘੱਟੋ ਘੱਟ 15 protek ਹਰੇਕ ਡੀਲਰ ਵੇਚ ਰਿਹਾ। ਇਹ ਨਹੀਂ ਵੀ ਟਰੈਕਟਰ ਦੀ ਅਵੇਲੇਬਿਲਟੀ ਹੋ ਗਈ, ਖੁੱਲਾ ਹੋ ਗਿਆ, ਨਾ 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 ਨਾ, ਹਾਲਾਤ ਮਾੜੇ ਹੀ ਨੇ, ਚਲੋ ਖਿੱਚ ਘਟ ਗਈ। ਠੀਕ ਆ ਜੀ। ਹੁਣ ਕੰਪਨੀ ਨੇ ਕੀ ਦੇਖਿਆ ਵੀ ਨਾਲੇ ਤਾਂ ਆਪਾਂ ਹਰਿਆਣੇ ਦੇ ਡੀਲਰ ਨੂੰ ਬਚਾ ਦਈਏ, ਹਰਿਆਣੇ 'ਚ ਮਾਰਜਨ ਪੰਜਾਬ ਨਾਲੋਂ ਵੀ ਵਿਚਾਰਿਆਂ ਨੂੰ ਪਤਲਾ ਉਹਨਾਂ ਨੂੰ, ਤੇ ਨਾਲੇ ਆਪਾਂ ਥੋੜਾ ਥੋੜਾ ਜਿੰਨਾ ਕੁ ਟਰੈਕਟਰ ਉੱਥੇ ਮੰਨ ਕੇ ਚਲੋ ਜਿਨ੍ਹਾਂ ਨੇ ਆਫ ਸੀਜ਼ਨ ਵਾਲੇ ਜਿਹੜੇ ਬਹੁਤੇ ਸ਼ੌਕੀਨ ਹੁੰਦੇ ਨੇ, ਉਹਨਾਂ ਨੇ ਤਾਂ ਹੁਣ ਵੀ ਲੈ ਹੀ ਲੈਣਾ, ਕਿਉਂਕਿ ਜਦ ਇੰਨੀ ਖਿੱਚ ਪ੍ਰੋਡਕਟ ਦੀ ਬਣੀ, ਜਿੱਦਾਂ ਮੈਂ ਜੰਮਿਆ ਮੈਂ ਤਾਂ ਇੰਨੇ ਟਰੈਕਟਰ ਦੀ ਇੰਨੀ ਖਿੱਚ ਨਹੀਂ ਸਾਲੀ ਦੇਖੀ।
ਸੋ ਹੁਣ ਜਿੰਨਾ ਕੁ ਮੈਨੂੰ ਲੱਗਦਾ 10 ਤੋਂ 15 ਦਸੰਬਰ ਦੇ ਵਿੱਚ ਵਿੱਚ, ਚਲੋ ਦਸੰਬਰ 10 15 ਵੀ ਛੱਡ ਦਿਓ, ਨਵੇਂ ਸਾਲ ਤੋਂ ਪਹਿਲਾਂ ਪਹਿਲਾਂ ਜਿਹੜਾ ਟਰੈਕਟਰ ਆ ਉਹ ਹਰਿਆਣੇ ਦੇ ਵਿੱਚ, ਕੱਲੀ ਸਟੇਟ ਦੇ ਵਿੱਚ ਲਾਂਚ ਹੋ ਰਿਹਾ ਸਵਰਾਜ। ਦਸੰਬਰ ਦੇ ਵਿੱਚ ਵਿੱਚ ਹਰਿਆਣੇ 'ਚ ਸਾਰੇ ਚ ਲਾਂਚ ਹੋ ਜਾਣਾ। ਸ਼ਾਇਦ ਹਿਮਾਚਲ 'ਚ ਵੀ ਇੱਕਾ ਦੁੱਕਾ ਹੋ ਜਾਵੇ। ਹਿਮਾਚਲ ਦਾ ਇਹਨਾਂ ਨੂੰ ਐ ਹੁੰਦਾ, ਹਿਮਾਚਲ 'ਚ ਕੋਈ ਇੰਨਾ ਵਿਕਣਾ ਨਹੀਂ ਹੁੰਦਾ, ਹਿਮਾਚਲ 'ਚ ਇਹਨਾਂ ਨੇ ਊਂ ਦੇਈ ਜਾਣਾ ਵੀ ਚੱਲ ਜੇ ਕੋਈ ਲੈਂਦਾ ਤਾਂ ਦੇ ਦੇਤੇ ਹੈ। ਜਾਣੀ ਜਿਹੜੀ ਅਫੀਸ਼ੀਅਲ ਲਾਂਚਿੰਗ ਆ ਉਹ ਫਿਲਹਾਲ ਹਰਿਆਣੇ 'ਚ ਹੋ ਰਹੀ ਆ। ਪੈਨ ਇੰਡੀਆ ਇਹਨਾਂ ਨੇ ਫੇਰ ਵੀ ਹੋਲਡ ਕਰ ਲਿਆ, ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਪੈਨ ਇੰਡੀਆ ਜੇ ਲਾਂਚ ਕਰਾਂਗੇ ਟਰੈਕਟਰ ਪੂਰਾ ਨਹੀਂ ਹੋਣਾ, ਜਲੂਸ ਨਿਕਲ ਜੂਗਾ ਡੀਲਰਾਂ ਦਾ। ਜਿਹੜੇ ਯੂਪੀ ਆ, ਰਾਜਸਥਾਨ ਆ, ਝਾਰਖੰਡ ਆ, ਉੱਤਰਾਖੰਡ ਆ, somewhere Tamil Nadu and Kerala and all that, ਇਹ ਜਿਹੜੀਆਂ ਸਟੇਟਸ ਨੇ ਇਹਨਾਂ ਦੇ ਵਿੱਚ ਹਲੇ ਕੋਈ ਲਾਂਚਿੰਗ ਦਾ ਇਹਨਾਂ ਦਾ ਸੋਚਿਆ ਨਹੀਂ ਇਹਨਾਂ ਨੇ, ਨਾ ਹਲੇ ਜੀ ਟਰੈਕਟਰ ਲਾਂਚ ਹੋਵੇ। ਫਿਲਹਾਲ ਆਪਣਾ ਜਿਹੜਾ ਗਵਾਂਢੀ ਸੂਬਾ ਉਹਦੇ 'ਚ ਲਾਂਚ ਹੋਣ ਜਾ ਰਿਹਾ। ਹੋ ਸਕਦਾ ਕੱਲ੍ਹ ਨੂੰ ਨੋਟੀਫਿਕੇਸ਼ਨ ਹੋ ਜਾਵੇ, ਹੋ ਸਕਦਾ ਪਰਸੋਂ ਨੂੰ ਫੋਨ ਵਗ ਜਾਵੇ, ਮੇਲ ਵਗ ਜਾਵੇ ਡੀਲਰਾਂ ਨੂੰ ਵੀ ਪ੍ਰੋਟੈਕ ਆ ਗਿਆ, ਕੱਢੋ ਜੀ ਕਰੋੜ ਕਰੋੜ ਰੁਪਈਆ ਤੁਹਾਨੂੰ ਟਰੈਕਟਰ ਦਈਏ। ਠੀਕ ਆ ਜੀ, ਜਾਣੀ ਹਰਿਆਣੇ ਵਾਲੇ ਜਿਹੜੇ ਵੀਰ ਨੇ ਉਹ ਪੱਟਾਂ ਨੂੰ ਤੇਲ ਲਾ ਲੈਣ। ਪ੍ਰੋਟੈਕ ਆ ਜਿਹੜਾ as soon as possible, as soon as they could, ਜਿੰਨੀ ਛੇਤੀ ਉਹ ਕਰ ਸਕੇ ਉਨੀ ਛੇਤੀ ਇਹ ਜਿਹੜਾ ਟਰੈਕਟਰ ਉੱਥੇ ਲਾਂਚ ਹੋ ਜਾਣਾ। ਠੀਕ ਆ ਜੀ, ਇਹ ਤਾਂ ਹੋ ਗਈ Swaraj 855 pro ਦੀ ਗੱਲ। ਹੁਣ ਆਪਾਂ ਥੋੜੇ ਜਿਹੇ ਫਿਊਚਰ ਦੇ ਜਿਹੜੇ ਇਹਨਾਂ ਦੇ ਪ੍ਰੋਜੈਕਟਸ ਨੇ ਉਹਨਾਂ ਦੀ ਗੱਲ ਕਰ ਲਈ ਇੱਕ ਦੋ ਦੀ। ਇੱਕ ਤਾਂ ਜਿਹੜੀ 855 CRD ਦੀ ਤਿਆਰੀ ਆ, ਉਹ ਤਾਂ ਤੁਹਾਨੂੰ ਪਤਾ ਵੀ ਜਿੰਨੀ ਕੁ ਹੋ ਹੀ ਰਹੀ ਆ ਹਨਾ, ਜੇ ਨੋਰਮਸ ਆ ਗਏ ਨਹੀਂ ਤੇ ਬਾਕੀ ਇਹ ਕਦੇ 855 ਨੂੰ ਨੀਲਾ ਰੰਗ ਵੀ ਕਰ ਲੈਂਦੇ ਨੇ। ਹੁਣ ਇੱਕ ਦਿਨ ਨੀਲਾ ਰੰਗ ਕਰੀ ਫਿਰਦੇ ਸੀ 855 ਨੂੰ। ਇਦਾਂ ਦੇ ਜਿਹੜੇ ਟਰਾਇਲਸ ਨੇ ਉਹ ਕੰਪਨੀ ਦੇ ਬਹੁਤ ਹਿਡਨ ਚੱਲਦੇ ਰਹਿੰਦੇ ਨੇ, ਦੱਸਦੇ ਦੁਸਦੇ ਇਹ ਕੁਛ ਨਹੀਂ। ਠੀਕ ਆ ਜੀ, ਤੇ ਹੋਰ ਮਾੜੇ ਮੋਟੇ ਚੱਲਦੇ ਰਹਿੰਦੇ ਨੇ। ਅਗਲਾ ਜਿਹੜਾ ਜਿੰਨਾ ਕੁ ਲੀਕ ਗੱਲ ਹੋਈ ਆ ਉਹ ਹੈਗੀ ਆ 969 CRDI ਦੀ। ਜਿਹੜਾ 969 CRDI ਆ, ਜਿੰਨਾ ਕੁ ਮੈਨੂੰ ਪਤਾ ਲੱਗਿਆ ਉਹਦੇ ਇਹ ਜਿਹੜੀ ਪ੍ਰੋਟੈਕ ਵਾਲੀ ਸ਼ੀਟ ਮੈਟਲ ਆ, ਮੇਰਾ ਖਿਆਲ ਹੈ ਵੀ ਉਹ ਲਾਉਣ ਲੱਗੇ ਨੇ, ਜਿੰਨਾ ਕੁ ਮੈਨੂੰ ਪਤਾ ਲੱਗਿਆ। ਮੈਨੂੰ ਇਹ ਵੀ ਲੱਗਦਾ ਵੀ ਜਿੰਨੇ ਵੀ ਸਵਰਾਜ ਟਰੈਕਟਰ ਆਇਆ ਕਰਨਗੇ, ਜਿਹੜਾ ਸ਼ੀਟ ਮੈਟਲ ਪ੍ਰੋਟੈਕ ਚ ਆਇਆ ਇਹੀ ਹੋ ਸਕਦਾ ਰੰਗ ਕਰ ਦੇਣ, ਇਹੀ ਸ਼ੀਟ ਮੈਟਲ ਲੱਗ ਜਾਣਾ। ਉਹਦਾ ਕਾਰਨ ਇਹ ਆ ਵੀ ਕੰਪਨੀਆਂ ਸਿਆਣੀਆਂ ਬਹੁਤ ਨੇ, ਇਹਨਾਂ ਨੇ ਦੇਖਿਆ ਵੀ ਜਿਹੜੀ ਇਹ ਸ਼ੀਟ ਮੈਟਲ ਦੀ ਡਿਮਾਂਡ ਆ ਤੇ ਪਿਆਰ ਦਿੱਤਾ ਵੀ ਮੰਨ ਲਓ ਐਕਸਪੈਕਟੇਸ਼ਨ ਤੋਂ ਹੀ ਟੱਪ ਗਿਆ ਜਿੰਨਾ ਪ੍ਰੋਟੈਕ ਨੂੰ ਪਿਆਰ ਮਿਲਿਆ। ਹੁਣ ਇਹਨਾਂ ਦੇ ਇਹ ਤਾਂ ਦਿਮਾਗ ਚੋਂ ਕੀੜਾ ਹੀ ਨਿਕਲ ਗਿਆ ਵੀ ਇਹ ਸ਼ੋਅ ਨੂੰ ਕਿਸੇ ਨੇ ਪਸੰਦ ਨਹੀਂ ਕਰਨਾ। ਇਹ ਹੁਣ ਇਹਨਾਂ ਦੀ ਪੂਰੀ ਬੱਲੇ ਬੱਲੇ ਵਾਲਾ ਸ਼ੀਟ ਮੈਟਲ ਆ। 969 ਬਿਲਕੁਲ ਬਣਿਆ ਤਣਿਆ ਜਾਂ ਤਾਂ ਪ੍ਰੋਟੈਕ ਵਰਗਾ ਆਊਗਾ ਜਾਂ ਜਿਹੜਾ ਪਹਿਲਾ ਆਪਣਾ ਆਉਂਦਾ ਟਮਾਟਰੀ ਵਾਲਾ, ਉਹ ਸ਼ੀਟ ਮੈਟਲ ਚ ਆਊਗਾ। ਇੱਕ ਤਾਂ ਉਹਦਾ ਸ਼ੀਟ ਮੈਟਲ ਚੇਂਜ ਕਰਨਗੇ। ਜਿੰਨਾ ਕੁ ਮੈਨੂੰ ਪਤਾ ਲੱਗਿਆ, ਜਿਹੜਾ 855 protek ਦਾ ਪਿਛਲਾ ਟਰਾਂਸਮਿਸ਼ਨ ਆ, ਇਹ ਹੁਣ ਦੇਖੋ ਗੱਲਾਂ ਤਾਂ ਸਵਰਾਜ ਮਾਰੀ ਜਾਂਦੇ ਸੀ, ਇਹ थोड़ा सा बड़ा है। जो 69 के ट्रांसमिशन लगाया है ना, वो 120 ਪਾਵਰ का है। ਉਹ 120 ਵਾਲਾ 65 ਪਾਵਰ ਵਾਲੇ ਇੰਜਣ ਦਾ ਹਾਲ ਕੀ ਕਰੂਗਾ, ਕਦੇ ਤਾਂ ਸੋਚ ਲਓ। ਜੇ ਰੱਬ ਨਾ ਕਰੇ, ਮੈਂ ਕਹਿੰਦਾ ਮਹਾਰਾਜ ਕਰੇ ਸੱਚ, ਵੀ 855 ਵਰਗਾ ਜਿਹੜਾ ਡਿਜ਼ਾਈਨ ਆ, ਜਿਹੜਾ 855 ਦਾ ਢਾਂਚਾ ਹੈ ਹੁਣ ਵਾਲੇ protek ਦਾ, ਬ੍ਰਦਰ ਇੰਨਾ ਕੁ ਰੈਲਾ ਹੈ ਉਹ, ਜੇ ਉਹ ਲੱਗ ਗਿਆ, ਇਹ ਉਹ ਲਾਉਣ ਨੂੰ ਫਿਰਦੇ ਆ ਹੁਣ, ਠੀਕ ਆ, ਉਹ ਲੱਗੂਗਾ। ਇੱਕ ਤਾਂ ਮੰਨ ਕੇ ਚੱਲੋ ਸ਼ੀਟ ਮੈਟਲ ਚੇਂਜ ਕਰ ਦੇਣਾ, ਬਹੁਤ ਬਹੁਤ ਚੇਂਜਸ, ਕਲਸਟਰ ਮੀਟਰ ਚੇਂਜ ਕਰਨਗੇ, ਸਹੂਲਤਾਂ ਵਧਾਉਣਗੇ। ਇਹ ਵੀ ਆ ਕਿ ਸ਼ਾਇਦ ਇਹਨੂੰ 75 ਪਾਵਰ ਚ ਵੀ ਕਰ ਦੇਣ 969 ਨੂੰ, ਠੀਕ ਆ। ਸ਼ੀਟ ਮੈਟਲ ਬਦਲਿਆ ਜਾਣਾ, ਹਿੱਸਾ ਬਦਲਿਆ ਜਾਣਾ ਤੇ ਮੰਨ ਕੇ ਚੱਲੋ ਹਿੱਸਾ, ਸ਼ੀਟ ਮੈਟਲ ਤੇ ਕਲਸਟਰ ਕਲੂਸਟਰ ਮੀਟਰ, ਇਹ ਚੀਜ਼ਾਂ 'ਚ ਬਦਲੀਆਂ ਜਾਣੀਆਂ ਨੇ। ਪਾਵਰ ਵੀ 75 ਹੋ ਸਕਦਾ। ਇੱਕ ਮੈਂ ਗੱਲ ਥੋੜੀ ਜਿਹੀ ਐਡ ਆਨ ਕਰਦਾ, ਜਿਹੜਾ ਆਪਣੇ ਮਨ 'ਚ ਪਹਿਲਾਂ ਹੁੰਦਾ ਸੀ ਵੀ ਐਪੀਸਾਈਕਲਿਕ ਪਾਵਰ ਲੋਸ ਕਰਦਾ, ਵੀਰੇ ਸਾਇੰਸ ਨੇ ਤਰੱਕੀ ਇੰਨੀ ਕਰ ਲਈ, ਡਿਜ਼ਾਈਨ ਇੰਨੇ ਸੁਧਰ ਗਏ। ਜਿਹੜਾ ਹੁਣ 855 ਦਾ ਐਪੀਸਾਈਕਲਿਕ ਆ, ਬਾਕੀਆਂ ਦਾ ਮੈਨੂੰ ਪਤਾ ਨਹੀਂ, ਹੁਣ ਅਸੀਂ ਇਹਨੂੰ ਚਲਾ ਕੇ ਵੀ ਲਿਆਉਂਦੇ ਰਹੇ ਹਾਂ ਸੀਜ਼ਨ ਜੇ 'ਚ, ਜਿੰਨਾ ਤੇਲ ਦੂਆ ਟਰੈਕਟਰ ਖਾਂਦਾ ਸੀ ਜਮਾਂ ਹੀ ਬਰਾਬਰ ਖਾਂਦਾ, ਮਾੜਾ ਮੋਟਾ ਘਟਦਾ ਹੈ। ਇਟ ਮੀਨ ਕਿ ਪਾਵਰ ਲੋਸ ਬਿਲਕੁਲ ਹੀ ਨਹੀਂ ਕਰਦਾ, ਦੂਜੇ ਕੁ ਜਿੰਨੀ ਹੋਵੇ। ਹੁਣ ਸੁਧਾਰ ਇੰਨਾ ਆ ਗਿਆ ਡਿਜ਼ਾਈਨ 'ਚ, ਮੰਨ ਕੇ ਚੱਲੋ ਮਿਹਨਤ ਇੰਨੀ R&D ਨੇ ਕਰ ਲਈ ਵੀ ਜਿਹੜੇ ਹੁਣ ਵਾਲੇ ਹਿੱਸੇ ਆਉਣਗੇ, ਜਿਵੇਂ ਆਪਾਂ ਨੂੰ ਇਹ ਹੁੰਦਾ ਸੀ ਐਪੀਸਾਈਕਲ ਆਬਵੀਅਸ ਆ ਭਾਰੀ ਹੁੰਦਾ, ਜਿਹੜੀ ਵੀ ਭਾਰਾ 69 ਹੋਣੀ ਤਾਂ ਚਲੋ ਰੱਬ ਦਾ ਹੀ ਨਾਂ ਨੇ, ਤਾਂ ਬਹੁਤੇ ਭਾਰੇ ਨੇ। ਆਉਣ ਵਾਲੇ ਜਿੰਨੇ ਵੀ ਟਰੈਕਟਰ ਆਉਣਗੇ, ਚਾਹੇ ਸਵਰਾਜ ਆ ਚਾਹੇ ਹੋਰ ਆ, ਉਹ ਮਤਲਬ ਕਿ ਪਾਵਰ ਲੋਸ ਬਹੁਤ ਘੱਟ ਜਾਣਾ। 69 ਤੇ ਵੀ ਹੁਣ ਇਹੀ ਕੰਮ ਕਰ ਰਹੇ ਨੇ ਵੀ ਸ਼ੀਟ ਮੈਟਲ ਬਦਲ ਦਈਏ ਅਸੀਂ, ਇੱਕ ਇਹਦਾ ਪਾਵਰ ਲੋਸ ਜਮਾਂ ਹੀ ਖਤਮ ਕਰ ਦਈਏ। ਜੇ ਕਿਤੇ 69 ਦਾ ਪਾਵਰ ਲੋਸ ਖਤਮ ਹੋ ਜਾਵੇ, 855 ਵਰਗਾ ਟਰਾਂਸਮਿਸ਼ਨ ਉਹਦੇ ਲੱਗ ਜਾਵੇ, ਉਦੋਂ ਨਿੱਗਰ ਹੋ ਜੂ ਮਾੜਾ ਮੋਟਾ। ਮੈਂ ਦਾਅਵੇ ਨਾਲ ਕਹਿਣਾ ਵੀ ਕਿਸੇ ਟਰੈਕਟਰ ਨੂੰ ਖੰਘਣ ਹੀ ਨਹੀਂ ਦਿੰਦਾ। ਹੁਣ ਵੀ ਜਿਹੜਾ ਖੰਘਣ ਨਹੀਂ ਦਿੰਦਾ, ਬਾਅਦ ਚ ਤਾਂ ਖੰਘਣ ਦੇਣਾ ਹੀ ਕੀ ਹੈ ਇਹਨੇ। ਇਹਨੂੰ ਮੇਨ ਮਾਰਿਆ ਬਈ ਟਰੈਕਟਰ ਨੂੰ ਹਿੱਸੇ ਨੇ ਆ, ਪਿੱਛੋਂ ਭਾਰੀ ਜ਼ਿਆਦੇ ਆ। 120 ਤੱਕ ਇਹਨਾਂ ਨੇ ਟ੍ਰੇਨ ਵਰਤਣੀ ਆ, ਉਹੀ ਇਹਦੇ ਠੋਕੀ ਜਾਂਦੇ ਆ, ਠੀਕ ਆ ਜੀ। ਸੋ ਇਹ ਪ੍ਰੋਜੈਕਟਸ ਨੇ, ਇਹ ਪ੍ਰੋਜੈਕਟ ਆ ਮੰਨ ਕੇ ਚੱਲੋ ਮੇਨ 969 ਦਾ ਜਿਹੜਾ ਫਿਊਚਰ ਚ ਆਉਣਾ। ਤੇ ਬਾਕੀ ਹੋਰ ਇੱਕ ਦੋ ਟਰੈਕਟਰ ਨੇ, ਉਹਨਾਂ ਬਾਰੇ ਆਪਾਂ ਕਿਤੇ ਫੇਰ ਗੱਲ ਕਰ ਲਾਂਗੇ। ਤੇ ਜਿਹੜਾ 855 protek ਆ, ਉਹ ਹਰਿਆਣੇ ਦੇ ਵਿੱਚ ਲਾਂਚ ਹੋਣ ਲੱਗਿਆ, ਪੱਟਾਂ ਨੂੰ ਲਾ ਲਓ ਤੇਲ। ਮੇਰਾ ਖਿਆਲ ਆ ਸਾਰੀਆਂ ਗੱਲਾਂ ਨਿਬੜ ਗਈਆਂ ਨੇ, ਕੁਛ ਰਹਿ ਤਾਂ ਨਹੀਂ ਗਿਆ? ਜੇ ਰਹਿ ਗਿਆ ਕਿਤੇ ਫੇਰ ਕਰ ਲਾਂਗੇ। ਬਹੁਤ ਧੰਨਵਾਦ। ਵੀਡੀਓ ਨੂੰ ਤਾਂ ਸ਼ੇਅਰ ਕਰਨਾ ਜੇ ਚੰਗੀ ਲੱਗਦੀ ਹੈ, ਚੈਨਲ ਤਾਂ ਸਬਸਕ੍ਰਾਈਬ ਕਰਨਾ ਜੇ ਚੰਗਾ ਲੱਗਦਾ। ਮੇਰੇ ਨਾਲੋਂ ਸਾਰੇ ਚੰਗੇ ਨੇ, ਜਿਹੜੇ ਕ੍ਰਿਟਿਕ ਨੇ ਮੇਰੇ ਮੈਨੂੰ ਮਾੜਾ ਚੰਗਾ ਕਹਿੰਦੇ ਆ, ਦੁਨੀਆ ਕਹੀ ਜਾਣ, ਕੋਈ ਫਰਕ ਨਹੀਂ, ਠੀਕ ਆ। ਪਰ ਮੈਂ ਇਹ ਬੇਨਤੀ ਕਰਦਾ, ਜੇ ਮੈਂ ਕਿਸੇ ਨੂੰ ਚੰਗਾ ਨਹੀਂ ਲੱਗਦਾ, ਮੈਨੂੰ ਦੇਖਣਾ ਬੰਦ ਕਰੋ, ਮੇਰਾ ਬਾਇਕਾਟ ਕਰੋ ਨਾ ਯਾਰ, ਦੇਖਦੇ ਕਿਉਂ ਗਲਤ ਬੰਦੇ ਨੂੰ? ਨਹੀਂ। ਸੋ ਠੀਕ ਹੈ ਫਿਰ, ਧੰਨਵਾਦ, ਸਤਿ ਸ਼੍ਰੀ ਅਕਾਲ।